ਯਾਰ ਹੈਰਾਨ ਹੈ ਕਿ ਇੱਕ ਸਰਕਾਰੀ ਬੰਦਾ, ਲੋਕ ਖੱਜਲ ਹੋ ਰਹੇ ਨੇ, ਸਿਸਟਮ ਤੁਸੀਂ ਬਣਾਣੀ, MLA ਦੇ ਕਹਿਣ ਤੇ ਤੁਸੀਂ ਕੰਮ ਕਰੋ, ਕਿਵੇਂ ਉਹਨੂੰ ਮਾਰਨ ਪਿਆ। ਔਰ ਇੱਕ BDPO ਮਾਂ ਭੈਣ ਦੀਆਂ ਉਹਨੂੰ ਗਾਲਾਂ ਕੱਢੀਆਂ ਔਰ ਉਹਦਾ ਪਿਓਆਂ ਦੇ ਬਰਾਬਰ ਸੀ। ਮੈਨੂੰ ਤੇ ਹੈਰਾਨ ਉਸ BDPO ਨੂੰ ਲੋਕਾਂ ਨੇ ਫੜ ਕੇ ਉਹਦੀ ਸੇਵਾ ਕਿਉਂ ਨਹੀਂ ਕੀਤੀ ਹੈਗੀ? ਇੱਕ ਵਿਚਾਰਾ ਚਿੱਟੀ ਦਾੜ੍ਹੀ ਬਜ਼ੁਰਗ ਬੰਦਾ, ਤੇਰੇ ਪਿਓ ਦੀ ਉਮਰ ਤੋਂ ਵੀ ਵੱਡਾ ਹੋਣਾ, ਉਹਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਯਾਰ ਤੂੰ ਲੱਗਾ ਹੈਗਾ ਕੋਈ ਕੀ ਰੱਬ ਲੱਗ ਗਿਆ ਹੈਗਾ? ਇੱਕ BDO ਵੀ ਮੈਨੂੰ ਲੱਗਦਾ ਕਿ ਸੈਕਿੰਡ ਕਲਾਸ ਹੋਣਾ, ਜਿਹੜੇ ਸਰਕਾਰ ਨੇ ਕਈ BDPO ਤੇ ਸਹੀ ਨੇ, ਕਈ ਜਿਹੜੇ ਕਲਰਕ ਨੇ ਉਹਨਾਂ ਨੂੰ ਵੀ BDPO ਬਣਾਏ, ਪੈਸੇ ਲੈ ਕੇ ਬਣ ਜਾਂਦੇ ਨੇ।
ਧੱਕੇ ਨਾਲ ਬਣ ਜਾਂਦੇ ਨੇ।
ਹੋ ਸਕਦਾ ਕਿ ਉੱਦਾਂ ਦਾ ਹੋਵੇ ਸਿਆਣਾ ਅਫਸਰ, ਚਾਹੇ ਉਹ ਸੇਵਾਦਾਰੀ ਹੋਵੇ, ਪੀਏ ਨਹੀਂ ਹੋਵੇ, ਸਿਆਣਾ ਅਫਸਰ ਕੋਈ ਵੀ ਸਰਕਾਰੀ ਮੁਲਾਜ਼ਮ ਅਧਿਕਾਰੀ ਆਪਣਾ ਕਦੀ ਮੂੰਹ ਗੰਦਾ ਨਹੀਂ ਕਰਦਾ। ਪਰ ਇੱਦਾਂ ਦੇ BDPO ਉਹਦੇ ਉੱਪਰ ਹੱਥ ਕਿਹਦਾ ਹੋਊਗਾ? ਇਲਾਕੇ ਦੇ ਕੋਈ ਪਾਵਰਫੁਲ MLA ਦਾ ਹੱਥ ਹੋਊਗਾ, ਪਤਾ ਨਹੀਂ ਉਹ ਹੈ ਕਿ ਨਹੀਂ ਹੈਗਾ, ਪਰ ਉਹਨੂੰ ਦੇਖੋ ਨਾ ਕਿੰਨਾ ਹੰਕਾਰ ਹੈ ਵੀ ਪੰਜਾਬ ਦੇ ਵਿੱਚ ਕੀ ਕੱਲਾ ਯਾਰ ਤੂੰ BDPO ਲੱਗਾ ਹੈਗਾ, ਇੱਦਾਂ ਦੀ ਤੇਰੀ ਬੋਲਬਾਣੀ ਹੈਗੀ ਆ।
ਉਹ ਵੀ ਇਹੋ ਜਿਹਾ ਹੀ ਹੋਏਗਾ।
ਅਗਰ ਤੈਨੂੰ ਲੱਗਦਾ ਕਿ ਤੇਰੇ ਕੰਮ ਦੇ ਵਿੱਚ ਕੋਈ ਵਿਘਨ ਪਾਉਂਦਾ, ਤੂੰ ਪੁਲਿਸ ਨੂੰ ਸ਼ਿਕਾਇਤ ਕਰ ਦੇ। ਤੂੰ ਉਹਨੂੰ ਮਾਰਨ ਪਿਆ, ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਤੇਰੇ ਗਨਮੈਨ ਉਹਨੂੰ ਫੜ ਕੇ ਦਾੜ੍ਹੀ ਵਿਚਾਰੇ ਦੇ ਪੁੱਟਣ ਨੂੰ ਫਿਰਦੇ ਹੈਗੇ। ਇਹ ਪੰਜਾਬ ਦੇ ਵਿੱਚ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਨਗੇ। ਜਿਹਨਾਂ ਦੇ ਲੋਕਾਂ ਦੇ ਦਿਲਾਂ 'ਤੇ ਲਿਖਿਆ ਗਿਆ ਨਾ, ਉਹ ਬਜ਼ੁਰਗ ਦੇ ਦਿਲ 'ਤੇ ਲਿਖਿਆ ਗਿਆ ਕਿ ਮੈਨੂੰ ਇਸ ਫਲਾਨੇ BDPO ਨੇ ਗਾਲਾਂ ਕੱਢੀਆਂ ਜਾਂ ਉਹ ਇਲਾਕੇ ਦਾ MLA, ਉਹ ਕਦੀ ਮਾਫ ਕਰਨਗੇ? ਨਹੀਂ ਕਰਨਗੇ ਹੈਗੇ। ਲੋਕਾਂ ਨੇ ਪਿਛਲਿਆਂ ਨੂੰ ਨਹੀਂ ਮਾਫ ਕੀਤਾ ਹੈਗਾ। ਇੱਥੇ ਜਦੋਂ ਧਰਨੇ ਚੱਲਦੇ ਸੀ, ਗੁੱਤੋਂ ਫੜ ਕੇ ਕੁੜੀਆਂ ਸੁੱਟੀਆਂ ਜਾਂਦੀਆਂ, ਅੱਜ ਉਹ ਲੱਭਦੇ ਨਹੀਂ ਹੈਗੇ, ਬੰਦ ਕਮਰਿਆਂ 'ਚ ਬੈਠੇ ਹੈਗੇ ਨੇ। ਹਾਲਾਤ ਇਹਨਾਂ ਦੇ ਵੀ ਹੋਣੇ ਨੇ, ਜਿਹੜੇ ਕਹਿੰਦੇ ਨੇ ਲਫੇੜੇ ਮਾਰਾਂਗੇ ਫੜ ਕੇ, ਉਹ ਵੀ MLA ਲੱਭਣੇ ਨਹੀਂ ਹੈਗੇ ਇੱਥੇ। ਜਿੰਨੇ ਜਿੰਨੇ ਵੀ ਕਿਸੇ ਵੀ ਚੁਣੇ ਹੋਏ ਨੁਮਾਇੰਦੇ ਨੇ ਬੁਰਸ਼ਾਗਰਦੀ ਦਿਖਾਈ ਹੈ, ਬਦਮਾਸ਼ੀ ਦਿਖਾਈ ਹੈ, ਗੁੰਡਾਗਰਦੀ ਦਿਖਾਈ ਹੈ, ਲੋਕਾਂ ਨੇ ਉਹਨਾਂ ਨੂੰ ਮਾਫ ਕਦੀ ਵੀ ਨਹੀਂ ਕੀਤਾ। ਇਹ ਪੰਜਾਬ ਦਾ ਇਤਿਹਾਸ ਬੋਲਦਾ ਹੈਗਾ। ਔਰ ਪੰਜਾਬ ਦੇ ਵਿੱਚ ਇੱਦਾਂ ਦੇ ਹਾਲਾਤ ਨਹੀਂ ਬਣਨੇ ਚਾਹੀਦੇ ਹੈਗੇ, ਕਦੀ ਵੀ ਨਹੀਂ ਬਣਨੇ ਚਾਹੀਦੇ ਹੈਗੇ। ਆਪਾਂ ਇਹ ਨਹੀਂ ਕਹਿੰਦੇ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਹ ਕੁਝ ਹੁੰਦਾ, ਉਹ ਗਲਤ ਦਲੀਲ ਆ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਹ ਕੁਝ ਹੁੰਦਾ ਰਹਿੰਦਾ। ਜੇ ਇਹੋ ਕੁਝ ਹੁੰਦਾ ਰਿਹਾ ਸੀ ਨਾ, ਤੇ ਲੋਕਾਂ ਨੇ ਉਹਨਾਂ ਦੀ ਫੱਟੀ ਪੋਚੀ ਆ, ਉਹ ਅਜੇ ਵੀ ਲੱਭ ਨਹੀਂ ਰਹੇ ਹੈਗੇ। ਤੇ ਇਹਨਾਂ ਨੂੰ ਇਸੇ ਕਰਕੇ ਲਿਆਂਦਾ ਸੀ ਕਿ ਉਹ ਮਾੜੇ ਸੀ, ਇਹ ਚੰਗੇ, ਇਹ ਚੰਗੇ ਬਣ ਕੇ ਦਿਖਾਉਣਗੇ, ਪਰ ਇਹਨਾਂ ਚੋਂ ਵੀ ਘੱਟ ਹੀ ਚੰਗੇ ਨੇ, ਬਾਕੀ ਸਾਰੇ ਸਾਰੇ ਮਾੜੇ ਨੇ। ਇਸ ਕਰਕੇ ਚਾਹੇ ਕੋਈ ਇਹਨਾਂ ਦੀ ਪੋਲੀਟੀਕਲ ਬੈਕਗਰਾਉਂਡ ਅਕਾਲੀ ਸੀ ਜਾਂ ਕਾਂਗਰਸ ਸੀ ਜਾਂ ਫਰੈਸ਼ਰ ਸੀ, ਫਰੈਸ਼ਰ ਸਗੋਂ ਜ਼ਿਆਦਾ ਗੰਦ ਪਾ ਰਹੇ ਹੈਗੇ ਨੇ। ਇਸ ਕਰਕੇ ਕਿਹਦੀ ਜ਼ਿੰਮੇਵਾਰੀ ਬਣਦੀ? ਮੁੱਖ ਮੰਤਰੀ bhagwant mann ਸਾਹਿਬ ਦੀ ਬਣਦੀ, ਕਿਉਂਕਿ ਉਹ ਚਾਹੇ ਉਹ ਸੂਬੇ ਦੇ ਮੁੱਖ ਮੰਤਰੀ ਵੀ ਨੇ ਤੇ aam aadmi party ਦੇ ਉਹ ਸੂਬਾ ਪ੍ਰਧਾਨ ਵੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ।
ਵਿੱਤ ਮੰਤਰੀ harpal singh cheema ਮੁੱਖ ਚੋਣ ਅਫਸਰ ਨੂੰ ਮਿਲਣ ਕਿਉਂ ਜਾਂਦੇ ਨੇ? ਕੀ ਉਹਦੇ ਪਿੱਛੇ ਕੋਈ ਉਹਨਾਂ ਨੂੰ ਲੱਗਦਾ ਵੀ ਖਦਸ਼ਾ ਹੈ, ਸਾਡੇ ਨਾਲ ਹੀ ਧੱਕਾ ਹੋ ਜਾਏਗਾ?
ਨਹੀਂ, ਨਹੀਂ, ਉਹ ਤਾਂ ਇੱਕ ਮਹਿਜ਼ ਇੱਕ ਡਰਾਮਾ, ਉਹ ਪੋਲੀਟੀਕਲ ਡਰਾਮਾ ਵਾ harpal singh cheema ਦਾ। ਦੇਖੋ, ਇਲੈਕਸ਼ਨ ਕਮਿਸ਼ਨ ਸੂਬਾਈ ਇਲੈਕਸ਼ਨ ਕਮਿਸ਼ਨ ਆ, ਉਹਨਾਂ ਨੂੰ ਸ਼ਿਕਾਇਤ ਤੇ ਵਿਰੋਧੀ ਦਿੰਦੇ, ਸਰਕਾਰ ਨਹੀਂ ਕਹਿੰਦੀ ਹੁੰਦੀ। ਸਰਕਾਰ ਦੀ ਤਾਂ ਜ਼ਿੰਮੇਵਾਰੀ ਆ। ਉਹ ਰਾਜ ਕਮਲ ਚੌਧਰੀ ਥੋੜ੍ਹਾ ਹੁਣ CM ਲੱਗ ਗਿਆ ਜਾਂ DGP ਲੱਗ ਗਿਆ ਹੈਗਾ।
ਉਹਦੇ ਇੱਕ ਸੰਵਿਧਾਨ ਦੇ ਮੁਤਾਬਕ ਇੱਕ ਕਮਿਸ਼ਨ ਹੁੰਦਾ ਕਿ ਜੇ MLA MP ਦੀ ਇਲੈਕਸ਼ਨ ਕਰਾਉਣੀ, ਉਹ ਭਾਰਤੀ ਚੋਣ ਕਮਿਸ਼ਨ ਕਰਵਾਉਂਦਾ, ਸੂਬਾਈ ਇਲੈਕਸ਼ਨ ਕਰਾਉਣੀ, ਉਹ ਸੂਬਾ ਇਲੈਕਸ਼ਨ ਕਮਿਸ਼ਨ ਕਰਾਉਂਦਾ ਹੈਗਾ। ਪਰ ਜੋ ਪਾਵਰਾਂ ਭਾਰਤੀ ਚੋਣ ਕਮਿਸ਼ਨ ਕੋਲ ਆ, ਉਹ ਸਟੇਟ ਕੋਲ ਨਹੀਂ ਆ। ਸਟੇਟ ਤੇ ਹੱਥ ਟੋਕੇ ਹੁੰਦੇ ਨੇ। ਹੁਣ ਤੁਹਾਡੀ ਜ਼ਿੰਮੇਵਾਰੀ ਨਾ, ਉਹ ਹੁਣ ਰਾਜ ਕਮਲ ਚੌਧਰੀ ਆ ਕੇ ਥੋੜ੍ਹਾ ਗੋਲੀਆਂ ਚਲਾਉਂਦਾ ਫਿਰਦਾ ਹੈਗਾ, ਜਾਂ ਉਹ ਥੋੜ੍ਹਾ ਕਹਿੰਦਾ ਕਿ BDPO ਨੂੰ ਗਾਲਾਂ ਕੱਢੋ। ਅਫਸਰ ਤੁਹਾਡੇ ਨੇ, ਗਾਲਾਂ ਉਹ ਕੱਢ ਰਹੇ ਨੇ, ਨੇਤਾ ਤੁਹਾਡੇ ਨੇ, ਗੋਲੀਆਂ ਉਹ ਚਲਾ ਰਹੇ ਹੈਗੇ ਨੇ। harpal singh cheema ਹੋਣਾਂ ਤੇ ਇੱਕ ਜਸਟ ਇੱਕ ਪੋਲੀਟੀਕਲ ਡਰਾਮਾ ਕੀਤਾ, ਹੋਰ ਕੁਝ ਨਹੀਂ ਕੀਤਾ ਹੈਗਾ। ਕਦੀ ਸਰਕਾਰਾਂ ਵੀ ਕਹਿੰਦੇ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਮਿਲਦੇ ਨੇ, ਨਿਰਪੱਖ ਚੋਣਾਂ ਕਰਾਉਣੇ। ਸਰਕਾਰ ਦਾ ਤਾਂ ਮੁੱਢਲਾ ਫਰਜ਼ ਆ ਕਿ ਸਾਡੇ ਤੇ ਕੋਈ ਤੋਹਮਤਾਂ ਨਾ ਲੱਗਣ, ਸਾਨੂੰ ਕੋਈ ਨਿੰਦੇ ਨਾ, ਸਾਡੀ ਕੋਈ ਬਦਗੋਈ ਨਾ ਕਰੇ ਹੈਗੇ। ਤੁਸੀਂ ਆਪੇ ਹੀ ਮਾੜੇ ਕੰਮ ਕਰ ਰਹੀ ਹੈ ਤੁਹਾਡੀ ਸਰਕਾਰ, ਆਪੇ ਤੁਹਾਡੇ ਬੰਦੇ ਗੋਲੀਆਂ ਚਲਾ ਰਹੇ ਨੇ, ਆਪੇ ਤੁਹਾਡੇ ਅਫਸਰ ਕੁੱਟ ਰਹੇ ਹੈਗੇ ਨੇ, ਤੇ ਫਿਰ ਤੁਸੀਂ ਜਾ ਕੇ ਫਿਰ ਨਾਲੇ ਕਹਿੰਦੇ ਚੋਰ ਨਾਲੇ ਚਤਰਾਈਆਂ, ਹਨਾ। ਮਤਲਬ ਇਹ ਗੱਲ ਨਹੀਂ ਫੱਬਦੀ ਨਹੀਂ ਹੈਗੀ। aam aadmi party ਦੀ ਜ਼ਿਆਦਾ ਜਿਹੜੀ ਆਦਤ ਨਾ, ਇਹ ਡਰਾਮੇ ਜ਼ਿਆਦਾ ਕਰਦੀ ਹੈਗੀ ਆ, ਹਨਾ। ਦਿੱਲੀ ਦੇ ਵਿੱਚ ਇੱਕ ਮੁੱਖ ਮੰਤਰੀ ਬਣ ਕੇ ਉਹਨੇ ਨਾਲ ਇੱਕ ਹੋਰ ਦੀ ਕੁਰਸੀ ਲਾ ਲਈ। ਵਾਟ ਅ ਨੌਨਸੈਂਸ ਹੈ, ਇਹ ਕੋਈ ਗੱਲ ਬਣੀ ਹੈਗੀ? ਸੰਵਿਧਾਨ ਨੇ ਤੈਨੂੰ ਦਿੱਤਾ ਕਿ ਸਾਰੇ ਟੱਬਰ ਦੀ ਕੁਰਸੀਆਂ ਲਾਉਣੀਆਂ ਪੈਣੀਆਂ ਹੈਗੀਆਂ। ਇਹ ਡਰਾਮੇ ਨਹੀਂ ਚੱਲਦੇ ਹੁੰਦੇ। ਕੁਝ ਤੇ ਲੋਕਾਂ ਨੂੰ ਚੰਗਾ ਲੱਗਦਾ, ਵਾਹ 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 ਵਾਹ, ਹਨਾ, ਪਰ ਬਹੁਤ ਲੋਕ ਸਿਆਣੇ ਨੇ। ਇੱਦਾਂ ਨਹੀਂ ਆ ਲੋਕੀ ਕਿ ਤੁਹਾਡੇ ਡਰਾਮਿਆਂ ਤੇ ਚੱਲ ਇੱਦਾਂ ਦੀਆਂ ਵੋਟਾਂ ਦੁਬਾਰਾ ਪੈ ਜਾਣਗੀਆਂ। ਨਹੀਂ, ਤੁਸੀਂ ਕੰਮ ਚੰਗੇ ਕਰੋ। ਤੁਸੀਂ ਕਹਿੰਦੇ ਕਿ ਅਸੀਂ ਜੀ ਰਿਕਾਰਡ ਤੋੜਤੇ, 70 ਸਾਲਾਂ ਦੇ ਵਿੱਚ ਬੇਹਿਸਾਬਾ ਰਿਕਾਰਡ ਕੰਮ ਹੋਇਆ, ਤੇ ਫਿਰ ਇਹ ਗੁੰਡਾਗਰਦੀ ਤੇ ਰੋਕ ਲਓ, ਇਹ ਬੁਰਸ਼ਾਗਰਦੀ ਤੇ ਰੋਕ ਲਓ, ਫਿਰ ਤੁਹਾਨੂੰ ਲੋੜ ਨਹੀਂ। ਜੇ ਤੁਸੀਂ ਚੰਗੇ ਕੰਮ ਕੀਤੇ ਹੈਗੇ ਤੇ ਤੁਹਾਨੂੰ ਆਹ ਮਾੜੇ ਕੰਮ ਕਰਨ ਦੀ ਜ਼ਰੂਰਤ ਨਹੀਂ, ਤੁਹਾਨੂੰ ਧੱਕੇ ਨਾਲ ਵੋਟਾਂ ਲੁੱਟਣ ਦੀ ਜ਼ਰੂਰਤ ਨਹੀਂ, ਧੱਕੇ ਨਾਲ ਸਰਪੰਚ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ। ਕਿਹੜਾ ਪਿੰਡ ਰਿਜ਼ਰਵ ਕਰਨਾ ਵਾ, ਕਿਹੜਾ ਡੀ ਰਿਜ਼ਰਵ ਕਰਨਾ, ਤੁਸੀਂ ਉਹਦੇ 'ਚ ਹੀ ਪੈਸੇ ਕਮਾਈ ਜਾ ਰਹੇ। ਤੁਹਾਡੇ ਕੁਝ MLA ਬੋਲੀਆਂ ਲੱਗ ਰਹੀਆਂ ਹੈਗੀਆਂ ਨੇ।
ਬਿਕਰਮ ਸਿੰਘ ਮਜੀਠੀਆ ਕਹਿੰਦੇ ਨੇ ਵੀ ਇੱਕ ਪਿੰਡ ਮੇਰੇ ਹਲਕੇ ਦੇ ਵਿੱਚ ਉਹਨੂੰ ਰਿਜ਼ਰਵ ਕਰ ਦਿੱਤਾ ਗਿਆ, ਜਿੱਥੇ ਇੱਕ ਵੀ ਵੋਟ ਰਿਜ਼ਰਵ ਨਹੀਂ ਹੈਗੀ, ਇੱਕ ਵੀ ਐਸਸੀ ਭਾਈਚਾਰੇ ਦੀ ਵੋਟ ਨਹੀਂ ਹੈਗੀ।
ਉਹ ਇਸ ਕਰਕੇ ਕਰਦਾ ਕਿ ਉੱਥੇ ਆਮ ਆਦਮੀ ਨੂੰ ਬੰਦਾ ਨਹੀਂ ਲੱਭਾ ਹੋਊਗਾ, ਉਹ ਤੇ ਇਸ ਕਰਕੇ ਕਰਦਾ ਹੈਗਾ। ਇਹ ਵੀ ਦੇਖੋ ਨਾ, ਹੁਣ ਪਹਿਲਾਂ ਕੀ ਸੀ ਕਿ ਪਹਿਲਾਂ ਜਦੋਂ ਪਿੰਡਾਂ ਦੇ ਜਿਹੜੀ ਰੋਸਟਰ ਬਣਦਾ ਹੈਗਾ, ਪਹਿਲਾਂ ਜ਼ਿਲ੍ਹਾ ਲੈਵਲ 'ਤੇ ਹੁੰਦਾ ਸੀ। ਜ਼ਿਲ੍ਹਾ ਲੈਵਲ 'ਤੇ ਮੰਨ ਲਓ ਇਸ ਵਾਰ ਪਿੰਡ, ਮੰਨ ਲਓ ਆਪਾਂ ਇਹ ਪਿੰਡ ਲਾ ਲਈਏ, ਉਹਦਾ ਦੇਖੀ ਜਾਂਦਾ ਸੀ ਕਿ ਪਿਛਲੀ ਵਾਰ ਜਨਰਲ ਸੀ, ਫਿਰ ਉਹ ਰਾਖਵਾਂ ਬੰਦਿਆਂ ਵਾਸਤੇ, ਫਿਰ ਲੇਡੀ ਵਾਸਤੇ, ਫਿਰ ਲੇਡੀ ਜਨਰਲ ਵਾਸਤੇ। ਇਹ ਹੁਣ ਰੋਸਟਰ ਇਹਨਾਂ ਨਵੇਂ ਸਿਰੋਂ ਇਹਨਾਂ ਬਲਾਕ ਲੈਵਲ 'ਤੇ ਲੈ ਆਂਦਾ, ਉੱਥੇ ਲੁੱਟ ਖਸੁੱਟ ਹੋ ਰਹੀ ਹੈਗੀ ਨਾ। ਹੁਣ ਜਿਸ ਪਿੰਡ ਦੇ ਵਿੱਚ ਐਸਸੀ ਭਾਈਚਾਰਾ ਹੈ ਨਹੀਂ ਹੈ, ਉੱਥੇ ਰਿਜ਼ਰਵ ਕਰ ਦਿੱਤਾ ਗਿਆ। ਉਹ ਤੇ ਸੰਬੰਧਿਤ BDPO ਨੂੰ ਚਾਹੀਦੀ, ਉਹਨੂੰ ਅਕਲ 'ਤੇ ਹੱਥ ਮਾਰਨਾ ਚਾਹੀਦਾ ਹੈਗਾ ਕਿ ਯਾਰ ਇੰਨਾ ਵੀ ਧੱਕਾ ਕਰ, ਜਿੱਥੇ ਕੋਈ ਬੰਦਾ ਐਸਸੀ ਭਾਈਚਾਰੇ ਦਾ ਨਹੀਂ ਹੈ, ਤੁਸੀਂ ਉੱਥੇ ਵੀ ਰਿਜ਼ਰਵ ਕਰੀ ਜਾਓ। ਕਿਤੋਂ ਕਿ ਫਲਾਨੇ ਪਿੰਡ ਚੋਂ ਫੜ ਕੇ ਲੈ ਆਉਣਗੇ, ਬਗਾਨੇ ਪਿੰਡ ਚੋਂ ਫੜ ਕੇ ਲੈ ਆਉਣਗੇ। ਇਹ ਤੇ ਧੱਕਾ ਨਾ ਸ਼ਰੇਆਮ।
ਇਹੋ ਜਿਹੀਆਂ ਜਿਹੜੀਆਂ ਚੋਰ ਚਤਰਾਈਆਂ ਨਾ, ਉਹ ਜ਼ਿਆਦਾ ਚਿਰ ਨਹੀਂ ਚੱਲਦੀਆਂ। ਹੁਣ ਇਹ ਕਰਕੇ ਹੁਣ harpal singh cheema ਹੋਣੀ ਮਿਲਣਾ ਜਿਹਨੂੰ ਮੈਨੂੰ ਉਹਦਾ ਕੋਈ ਫਾਇਦਾ ਨਹੀਂ, ਲੋਕੀ ਸਮਝਦੇ ਕਿ ਡਰਾਮਾ। ਉਹਨੂੰ ਲੈ ਕੇ ਉਹਨਾਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਵੀ ਸਟੇਟਮੈਂਟ ਦੇ ਦਿੱਤੀ ਹੈਗੀ ਹੈ ਕਿ ਹੋ ਕੀ ਰਿਹਾ ਹੈਗਾ। ਇੱਕ ਪਾਸੇ ਸਾਰਾ ਜਿਹੜਾ ਪੰਜਾਬ ਉਹ ਦੱਸ ਰਿਹਾ ਹੈਗਾ ਕਿ ਆਹ ਜਿਹੜਾ ਮਸਲਾ ਵਾ ਕੀ ਪੰਜਾਬ ਦੇ ਵਿੱਚ ਬੋਲੀਆਂ ਲੱਗ ਰਹੀਆਂ, 2-2 ਕਰੋੜ ਰੁਪਏ ਦੀਆਂ ਬੋਲੀਆਂ ਲੱਗੀਆਂ ਜਾ ਰਹੀਆਂ, ਗੋਲੀਆਂ ਚੱਲ ਰਹੀਆਂ, ਕਾਗਜ਼ ਰੱਦ ਹੋ ਰਹੇ ਨੇ, ਲੋਕਾਂ ਨੂੰ NOC ਨਹੀਂ ਮਿਲ ਰਹੀ ਹੈਗੀ, ਤੇ ਤੁਸੀਂ ਦੂਜੇ ਪਾਸੇ ਕੀ ਨਾ ਇਹ ਕਰ ਰਹੇ ਹੋ। ਹੁਣ ਉਹ ਕੀ ਕਹਿ ਰਹੇ ਨੇ ਪ੍ਰਤਾਪ ਸਿੰਘ ਬਾਜਵਾ, ਉਹ ਕਹਿ ਰਹੇ ਨੇ ਪੰਚਾਇਤੀ ਚੋਣਾਂ ਦੇ ਵਿਰੋਧੀ ਉਮੀਦਵਾਰਾਂ ਨੂੰ ਧਮਕਾਉਣ ਲਈ ਆਲੋਚਨਾ ਕੀਤੀ ਹੈਗੀ ਆ, ਔਰ ਉਹਨਾਂ ਇੱਕ ਜੈਤੋ ਦੇ ਜਿਹੜਾ ਵਿਧਾਇਕ ਉਹਦੀ ਤਾਜ਼ਾ ਵੀਡੀਓ ਦੀ ਉਦਾਹਰਨ ਵੀ ਦਿੱਤੀ ਕਿ ਉਹ ਕੀ ਕੁਝ ਕਹਿ ਰਿਹਾ ਹੈਗਾ। ਜਿੱਥੋਂ ਤੱਕ ਉਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਤ ਮੰਤਰੀ harpal singh cheema ਦੀ ਅਗਵਾਈ ਹੇਠ ਆਪ ਦੇ ਵਫਦ ਦੀ ਪੰਜਾਬ ਰਾਜ ਚੋਣ ਕਮਿਸ਼ਨ ਨਾਲ ਸੁਤੰਤਰ ਤੇ ਨਿਰਪੱਖ ਚੋਣਾਂ ਨੂੰ ਯਕੀਨੀ ਬਣਾਉਣ ਲਈ ਯੋਜਨਾਬੱਧ ਮੀਟਿੰਗ ਲਈ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਇਸ ਨੂੰ ਮੀਡੀਆ ਧਿਆਨ ਖਿੱਚਣ ਲਈ ਪੜਾਅ ਪ੍ਰਤੀਬੰਧਿਤ ਕੋਸ਼ਿਸ਼ ਆ, ਇਹ ਮਜ਼ਾਕੀਆ ਵਾ ਕਦੀ ਵੀ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਸਰਕਾਰ ਥੋੜ੍ਹਾ ਮਿਲਦੀ ਹੁੰਦੀ ਆ, ਸਰਕਾਰ ਦਾ ਫਰਜ਼ ਆ ਚੋਣਾਂ ਕਰਵਾਉਣਾ। ਹੁਣ ਮੰਨ ਕੇ ਚੱਲਦੇ ਕਿ ਹਰਿਆਣੇ ਦੇ ਵਿੱਚ ਅਸੈਂਬਲੀ ਚੋਣਾਂ ਹੋ ਰਹੀਆਂ, ਉੱਥੇ BJP ਦੀ ਸਰਕਾਰ, ਉਹ ਜਾ ਕੇ ਚੋਣ ਕਮਿਸ਼ਨ ਨੂੰ ਇੱਕ ਵਫਦ ਦੇ ਮੰਗ ਪੱਤਰ ਦਿੰਦਾ ਰਵੇ ਨਾਇਬ ਸਿੰਘ ਸੈਣੀ ਵੀ ਨਿਰਪੱਖ ਕਰਵਾਈਆਂ। ਯਾਰ ਨਿਰਪੱਖ ਤੇ ਸਰਕਾਰ ਨੇ ਕਰਵਾਉਣੀ ਹੁੰਦੀਆਂ। ਹੁਣ harpal singh cheema ਨੰਬਰ 2 ਆ, ਮੁੱਖ ਮੰਤਰੀ bhagwant mann ਤੋਂ ਬਾਅਦ ਜੇ ਕੋਈ ਨੰਬਰ 2 ਮੰਨਿਆ ਜਾਂਦਾ ਪੰਜਾਬ ਦਾ ਵਿੱਤ ਮੰਤਰੀ ਬਣਿਆ। ਨਿਰਪੱਖ ਤੇ ਭਰਾਵਾ ਤੂੰ ਕਰਾਉਣੀਆਂ, ਤੂੰ ਇਲੈਕਸ਼ਨ ਕਮਿਸ਼ਨ ਮਿਲ ਕੇ ਡਰਾਮੇ ਕਰੀ ਜਾ ਰਹੇ ਹੋ।
ਇਹ 70 ਸਾਲਾਂ 'ਚ ਇਹ ਵੀ ਪਹਿਲੀ ਵਾਰ ਹੋਇਆ ਹੈਗਾ ਇੱਕ ਸੱਤਾ ਧਿਰ ਦਾ ਮੰਤਰੀ ਜਾ ਕੇ ਖੁਦ ਮੰਗ ਪੱਤਰ ਦਿੰਦਾ ਪਿਆ ਹੋਵੇ।
ਇਸ ਤੋਂ ਪਹਿਲਾਂ ਇਹ ਪੰਜਾਬ ਦੇ DGP ਨੂੰ ਜਾ ਕੇ ਮਿਲ ਕੇ ਆਏ ਸੀ ਕਿ ਜੀ ਸਾਡੇ MLA ਖਰੀਦੇ ਗਏ ਨੇ ਜੀ, ਕਾਰਵਾਈ ਕਰੋ। ਉਹ 2.5 ਸਾਲਾਂ ਦੇ ਵਿੱਚ ਕਾਰਵਾਈ ਹੋਈ ਨਹੀਂ। ਕਦੀ ਉਹ ਗੌਰਵ ਜਾਦਵ ਸਾਹਿਬ ਨੂੰ ਮਿਲਦੇ ਸੀ, ਕਦੀ ਉਹ ਵਿਜੀਲੈਂਸ ਦੇ ਚੀਫ ਨੂੰ ਜਾ ਕੇ ਮਿਲਦੇ ਸੀ। ਇਹ 70 ਸਾਲਾਂ ਦੇ ਇਤਿਹਾਸ ਦੇ ਵਿੱਚ ਹੀ ਹੋ ਰਿਹਾ ਸਭ ਕੁਝ ਹੈ ਨਾ। ਇਸ ਕਰਕੇ ਡਰਾਮੇ ਨਹੀਂ ਚੱਲਦੇ ਹੁੰਦੇ, ਹਕੀਕਤ ਤੱਕ ਕਲਪਨਾ ਨਹੀਂ ਚੱਲਦੀ ਹੁੰਦੀ। ਤੁਸੀਂ ਤੁਹਾਡੀ ਸਰਕਾਰ ਆ, ਤੁਸੀਂ ਕੰਮ ਕਰਨੇ ਹੈਗੇ ਨੇ, ਤੁਸੀਂ ਸਟੇਟਮੈਂਟ ਦਿਓ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਚੋਣਾਂ ਲੜਨੀਆਂ ਹੈਗੀਆਂ, ਚਾਹੇ ਕਿਸੇ ਨੇ ਮੈਂਬਰ ਪੰਚਾਇਤ ਵਾਸਤੇ ਕਿ ਚਾਹੇ ਸਰਪੰਚ ਵਾਸਤੇ, ਉਹਨਾਂ ਦੇ ਵਾਸਤੇ ਖੁੱਲ੍ਹੇ ਦਰਵਾਜ਼ੇ ਨੇ। ਉਹਨਾਂ ਨੂੰ ਜੋ ਜੋ ਦਸਤਾਵੇਜ਼ ਚਾਹੀਦੇ ਨੇ ਉਹ ਮਿਲਣਗੇ, ਉਹਨਾਂ ਨੂੰ ਚੁੱਲ੍ਹਾ ਟੈਕਸ ਦੇ ਵੀ, NOC ਵੀ, ਜੋ ਕੁਝ ਵੀ ਚਾਹੀਦਾ ਉਹ ਮਿਲਣਗੇ। ਤੁਸੀਂ ਤੁਹਾਡੇ MLA ਦੇ ਕਹਿਣ 'ਤੇ, ਤੁਹਾਡੇ ਜਾਂ ਜਿੱਤੇ ਹੋਏ MLA, ਤੁਹਾਡੇ ਹਾਰੇ ਹੋਏ MLA ਦੇ ਕਹਿਣ 'ਤੇ ਦਫ਼ਤਰ ਖਾਲੀ ਨੇ, ਕਾਗਜ਼ ਚੁੱਕ ਕੇ ਭੱਜ ਗਏ ਨੇ।